ਵੀਰੋ, ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ, ਬਿਆਨ ਕਰਨਾ ਬਹੁਤ ਔਖਾ ਹੈ। ਇੱਕ ਇੱਕ ਪਲ ਪੁੱਤ ਤੋਂ ਬਿਨਾਂ ਕੱਟਣਾ, ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਜਾਣਾ ਮੇਰਾ ਗਲ ਭਰ ਜਾਂਦਾ, ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ, ਉਹ ਹੈ ਤੁਹਾਡਾ ਸਾਥ। ਅਗਰ ਤੁਹਾਡਾ ਸਾਥ ਨਾ ਹੁੰਦਾ, ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ, ਇੰਨਾ ਵੀ ਕਰ ਪਾਉਂਦੇ। ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਤਾ ਧਾਰੀ ਹੈ, ਇੱਕ ਸਹੁੰ ਖਾਧੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀ ਹੈ ਉਹਨੂੰ ਚੁੱਕਣਾ ਨਹੀਂ, ਉਹਨੂੰ ਨੱਪਣਾ। ਚਾਹੇ ਅਸੀਂ ਦੂਜੀ barsi ਮਨਾਈ, ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ 'ਚ ਪਾ ਕੇ ਆਏ, ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਨਾ ਸੀ। ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ। ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ, ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ, ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਅੜਿੱਕਾ ਪਾਇਆ ਜਾਂਦਾ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਨਫ਼ਰਤ ਦੀ ਹੱਦ ਕਿਸ ਤੱਕ ਹੈ, ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ। ਪੁੱਤ ਨੂੰ ਮਾਰ ਦਿੱਤਾ, ਅਸੀਂ ਜਰ ਲਿਆ, ਅਸੀਂ ਸਮਝ ਲਿਆ ਅਕਾਲ ਪੁਰਖ ਦਾ ਭਾਣਾ ਮੰਨ ਲਿਆ। ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ, ਮੈਨੂੰ ਅਫਸਰ ਮਿਲਦੇ ਨੇ, ਪਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦੇ ਕਿ ਸਰਕਾਰ ਕਹਿੰਦੀ ਹੈ ਸ਼ਰਾਰਤ ਕਰੋ। ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ, ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ। ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ। ਮੈਂ ਪਰਸੋਂ ਵੀ ਦੱਸਿਆ ਸੀ, ਸਾਡੇ ਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣ ਚੁਣ ਕੇ ਨਿਸ਼ਾਨਾ ਬਣਾ ਰਹੀ ਹੈ, ਜੇ ਅਸੀਂ ਕਿਸੇ ਵੀ ਬਹਾਨੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵੱਧਦੀ ਤੁਰੀ ਜਾਣੀ ਹੈ। ਅੱਜ ਦਾ ਸਮਾਗਮ ਮੈਂ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਗੋਲੀਆਂ ਦੇ ਨਾਲ ਭੁੰਨੇ, ਅੱਜ ਦਾ ਸਮਾਗਮ ਜਿਹੜਾ ਗੋਨਿਆਣੇ ਦਾ ਨਜਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ, ਹਰ ਉਸ ਸ਼ਹੀਦ ਕਹੂੰਗਾ ਮੈਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ, ਉਹਨਾਂ ਦੇ ਨਾਲ ਖੜਨ ਦਾ ਮੈਂ ਪ੍ਰਣ ਵੀ ਕਰਦਾ।
ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ, ਆਪਣੇ ਫੋਲੋਅਰ ਘਟ ਗਏ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਬਾਹਲਿਆਂ ਨਾਲੋਂ ਥੋੜੇ ਚੰਗੇ ਪਰ ਸਟੈਡੀ ਹੋਣੀ ਚਾਹੀਦੀ ਹੈ। ਗਿਣਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ, ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜੇ ਤੁਹਾਡੇ ਵਿੱਚ ਬੈਠੇ ਆ। ਪਰਵਾਹ ਨਾ ਕਰਿਆ ਕਰੋ, ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ, ਜਦ ਤੱਕ ਇਹੋ ਜਿਹੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ, ਦੇਖੋ ਕੰਮ ਥੋੜੇ ਲੜਦੇ ਤਾਂ ਹੁੰਦਾ ਹੀ ਹੈ, ਇਹ ਹੁੰਦਾ ਹੀ ਹੈ, ਤੇ ਆਪਣਾ ਇਰਾਦਾ ਨਹੀਂ ਛੋਟਾ ਕਰ ਸਕਦੇ। ਕਈ ਲੋਕ ਮੈਨੂੰ ਪੋਲੀਟੀਸ਼ੀਅਨ ਦੱਸਦੇ ਆ, ਠੀਕ ਹੈ ਭਾਈ ਫਿਰ ਜਾਈਏ ਕਿੱਥੇ, ਜਦੋਂ ਕੋਈ ਨਾ ਸੁਣੇ ਕਿਸੇ ਦਰ ਤੇ ਤਾਂ ਜਾਵਾਂਗੇ। ਕਿਤੋਂ ਤੁਸੀਂ ਐਪਲੀਕੇਸ਼ਨ ਦਿੰਦੇ ਆ, ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ। ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ। ਚੈਨਲ ਦੇ ਉੱਤੇ ਦੋ ਬਾਰਾਂ ਤੋਂ ਪੰਦਰਾਂ ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ, ਪਰੰਤੂ ਮੇਰੇ ਪੁੱਤ ਦਾ ਗਾਣਾ ਚੌਵੀ ਘੰਟੇ ਚੱਲਿਆ। ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ? ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ। ਸੱਚ ਇਹਨਾਂ ਨੂੰ ਇੰਨਾ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ। ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਤੇ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀ ਹੱਥ ਲਾਏ ਜਾ ਕੇ, ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗੜਾਇਆ ਔਰ ਇਹਨਾਂ ਦਾ ਹੁਕਮ ਸੀ, ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਪਰ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਇਹ ਕਾਲੀ ਬੋਲੀ ਸਰਕਾਰ ਗੱਲ ਨਹੀਂ ਸੁਣਦੀ। ਅਸੀਂ ਮੀਆਂ ਬੀਵੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ, ਪੱਚੀ ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤ ਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐਤਕੀ, ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ, ਉਹ ਆ ਕੇ ਪੁੱਛਣਗੇ ਬਾਪੂ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚੜਾ ਕੇ ਪਰਾਂ ਦੀ ਲੰਘ ਗਏ। ਵੀਰੋ ਜਦੋਂ ਵਕਤ ਪੈਂਦਾ ਉਦੋਂ ਵਿਰਲੇ ਹੀ ਖੜਦੇ ਆ। ਸੌਖਿਆਂ ਕੋਲੇ ਜਦੋਂ ਲਗਜ਼ਰੀ ਸਹੂਲਤਾਂ ਫਾਈਵ ਸਟਾਰ ਹੋਟਲਾਂ ਦੀਆਂ ਮੰਨੀਆਂ ਸੀ, ਬੜਿਆਂ ਨੇ ਸੀਟਾਂ ਮੱਲੀਆਂ ਸੀ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਦੇ ਸੀ ਜਿਉਂਦੇ ਨੇ, ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਆ ਜਿਹੜੇ ਮੇਰਾ ਜਸਟਿਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਨੀ, ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣਾ।
ਇੰਨਾ ਧੱਕਾ ਤਾਂ ਯਾਰ ਕਦੇ ਕੋਈ ਗੁਲਾਮੀ ਵੇਲੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ? ਇੱਕ ਤਿੰਨ ਸੌ ਦੋ ਦਾ ਪਰਚਾ ਦਿੰਦੇ ਹੋ, ਚਾਰ ਸਾਲਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ। ਕੀ ਯਾਰ ਇਹ ਕਿਸੇ ਦਾ ਘਰ ਦਾ ਬੇੜਾ ਮੂਧਾ ਵੱਜ ਗਿਆ, ਇਹਦੀ ਸਜ਼ਾ ਇੰਨੀ ਹੈ ਵੀ ਚਾਰ ਸਾਲਾਂ ਚ ਅੱਤਵਾਦੀ ਅੰਦਰ ਬੈਠੇ ਹੱਸਦੇ ਆ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ ਹੱਸਦੇ ਆ, ਮੁਸ਼ਕਰੀਆਂ ਮਾਰਦੇ, ਊੜੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਦੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ ਹੈ। ਮਾੜੇ ਜਿਹੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾਧੜ ਕਮੈਂਟ ਦੇ ਵਿੱਚ ਗਾਲਾਂ ਜੇ ਉਹ ਜੋ ਬਕਿਆ ਜਦੋਂ ਬਕਦੇ, ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਤਰੀਕੇ, ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ ਮੈਂ ਜਾਊਂਗਾ। ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਹੈ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਨੇ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰਿਓ ਉਸ ਗੱਲ ਦੇ ਲਈ। ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ। ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਭਾਵੁਕ ਹੋਇਆ।